ਤੁਸੀਂ ਜਿਹੜਾ ਸਭਰਾ ਬੰਨ੍ਹ ਤੇ ਸੇਵਾ ਚੱਲ ਰਹੀ ਹੈ ਜੀ, ਦਿਨ ਰਾਤ ਸੰਗਤਾਂ ਲੱਗੀਆਂ ਹੋਈਆਂ ਜੀ। ਵੇਖੋ ਸਾਰੇ ਵੀਰ ਸੇਵਾ ਜਿੱਥੇ ਜਿੱਥੇ ਮਿਲਦੀ ਆ। ਖਾਲਸਾ ਜੀ ਵੀ ਪਵਿੱਤਰ ਧਰਤੀ ਤੋਂ ਆਏ ਆ ਜੀ, ਆਪਾਂ ਜਾਣਦੇ ਆ ਬਾਬਾ ਜੀ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਬਾਬਾ ਜੀ, ਬਾਬਾ ਜੀ, ਕੀ ਕਹਿਣਾ ਚਾਹੁੰਦੇ ਆ? ਵੇਖੋ ਸੰਗਤਾਂ, ਵੇਖੋ ਸੇਵਾ।
ਸੇਵਾ ਪੂਰੀ ਫੁੱਲ ਚੱਲ ਰਹੀ ਹੈ ਬਾਬਾ ਜੀ।
ਹਾਂਜੀ।
ਮਹਾਰਾਜ ਦੀ ਕਿਰਪਾ ਵਾ।
ਹਾਂਜੀ।
ਬਥੇਰੀ ਕੋਸ਼ਿਸ਼ ਦੁਨੀਆ ਕਰ ਰਹੀ ਹੈ, ਸੰਗਤ ਬਹੁਤ ਲੱਗੀ ਹੈ, ਦੇਖੋ।
ਬਿਲਕੁਲ ਜੀ।
ਪੂਰੀ ਮਹਾਰਾਜ ਦੀ ਕਿਰਪਾ ਪੂਰੀ।
ਬਿਲਕੁਲ ਜੀ।
ਸਾਰਾ ਕੁਝ ਸਹੀ ਹੁੰਦਾ, ਮਹਾਰਾਜ ਦੀ ਕਿਰਪਾ ਹੋਵੇ ਤੇ ਕੋਈ ਚੀਜ਼ ਨਹੀਂ ਰੁਕਦੀ।
ਬਿਲਕੁਲ ਜੀ, ਬਿਲਕੁਲ। ਕਿਹੜੀ ਜਗ੍ਹਾ ਤੋਂ ਆਏ ਬਾਬਾ ਜੀ?
ਬਾਬਾ ਜੀ, ਮੈਂ ਅੰਮ੍ਰਿਤਸਰ ਜੀ।
ਵਾਹ ਜੀ, ਅੰਮ੍ਰਿਤਸਰ ਸਾਹਿਬ।
ਹਾਂਜੀ, ਅੰਮ੍ਰਿਤਸਰ।
ਤੇ ਨਾਲ ਦੇ ਆਪਣੇ ਜਿਹੜੇ ਬਾਬਾ ਬਕਾਲਾ ਸਾਹਿਬ ਤੋਂ ਵੀ ਆਈਆਂ ਸੰਗਤਾਂ, ਬਹੁਤ ਸਹਿਯੋਗ ਹੈ ਜੀ।
ਇਹ ਬਾਬਾ ਬਕਾਲਾ ਸਾਹਿਬ ਤੋਂ।
ਤੇ ਸ਼ੇਅਰ ਕਰੋ, ਬਾਕੀ ਉਧਰ ਵੀ ਸੇਵਾ ਚੱਲ ਰਹੀ ਹੈ ਬਾਈ ਜੀ। ਤੇ ਵੀਰ ਸਾਡਾ ਆ ਰਿਹਾ ਸੁੱਖ ਭਾ, ਹੋਰ ਸਭ ਚੜ੍ਹਦੀ ਕਲਾ ਚ ਰਹਿਣ ਬਾਈ ਜੀ। ਧੰਨਵਾਦ। ਠੀਕ ਹੈ ਬਾਬਾ ਜੀ, ਠੀਕ ਹੈ ਜੀ। ਵੀਰ ਸਾਡਾ ਸੁੱਖ ਸਭਰਾ ਆ ਰਿਹਾ ਜੀ।
ਮਿਹਰਬਾਨੀ ਰੰਧਾਵਾ ਸਾਹਿਬ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ। ਅੱਜ ਭਰਾ ਦੇ ਯਾਰ ਦਰਸ਼ਨ ਹੋਏ ਆ, ਬੜਾ ਦਿਲ ਖੁਸ਼ ਹੋਇਆ।
Thank you ਭਰਾ।
ਬੜੇ ਦਿਨਾਂ ਬਾਅਦ ਭਰਾ ਦੇ। ਹੋਰ ਸੁਣਾਓ ਜੀ ਸੁੱਖ ਭਾ, ਕੀ ਹਾਲ ਜੀ?
ਵਧੀਆ, ਕਿਰਪਾ ਬਾਬੇ ਨਾਨਕ ਦੀ।
ਐਨੂੰ ਆ
ਤੇ ਮੈਂ ਸਭ ਤੋਂ ਪਹਿਲਾਂ ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਫਤਿਹ। ਤੇ ਮੈਂ ਬੇਨਤੀ ਇਹ ਕਰਨੀ ਆ ਦਿਲਬਾਗ ਸਿੰਘ ਵੀ ਤੇਰੇ ਨਾਲ ਅਫਸੋਸ ਕਰਨਾ ਵਾ।
ਜੀ, ਜੀ।
ਜੋ ਰੋਹੀ ਚੜ੍ਹੀ ਐ ਤੇ ਤੇਰਾ ਝੋਨਾ ਡੁੱਬ ਗਿਆ ਯਾਰ, ਬੜਾ ਦੁੱਖ ਹੋਇਆ।
ਬਿਲਕੁਲ ਜੀ, ਬਿਲਕੁਲ।
ਤੂੰ ਬੜਾ ਵਿਲਕਿਆ ਵਾ, ਬੜਾ ਵਿਲਕਦਾ ਰਿਹਾ, 2-3 ਸਾਲ ਹੋ ਗਏ ਆ ਵੀ ਇਹਨੂੰ ਖਲਾਈ ਕਰੋ, ਇਹਦੀ ਆਹ ਕਰੋ, ਇਹਦੀ ਆਹ ਕਰੋ।
ਹਾਂਜੀ।
ਪਰ ਉਹ ਤੇਰੀ ਡਿਮਾਂਡ ਜਿਹੜੀ ਪੂਰੀ ਨਹੀਂ ਹੋਈ ਤੇ ਝੋਨਾ ਜਿਹੜਾ ਤੇਰਾ ਐਤਕੀਂ ਖਰਾਬ ਹੋ ਗਿਆ, ਬੜੀ ਮਿਹਨਤ ਨਾਲ ਪੁੱਤਾਂ ਵਾਂਗੂੰ ਪਾਲਿਆ ਸੀ ਤੂੰ।
ਬਿਲਕੁਲ ਵੀਰ ਜੀ, ਬਿਲਕੁਲ।
ਤੇ ਬੜਾ ਮੈਨੂੰ ਦੁੱਖ ਹੋਇਆ ਦਿਲਬਾਗ ਸਿਆਂ। ਤੇ ਬਾਕੀ ਆਹ ਖਵਾਜਾ ਪੀਰ ਮਿਹਰ ਕਰੇ ਬਾਬਾ ਨਾਨਕ, ਆਹ ਜਿਹੜੀ ਮੁਸੀਬਤ ਇਹ ਵੀ ਟਲੇ ਸਾਡੀ। ਬਿਲਕੁਲ। ਤੇ ਬਾਬਾ ਸੁੱਖਾ ਸਿੰਘ ਜੀ ਤੇ ਬਾਬੇ ਸੁਰ ਸਿੰਘ ਵਾਲੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਸਾਰੇ ਇਲਾਕੇ ਦੀ ਸੰਗਤ ਦਾ।
ਧੰਨਵਾਦ ਜੀ।
ਜਿਨ੍ਹਾਂ ਨੇ ਐਡਾ ਵੱਡਾ ਸਹਿਯੋਗ ਕਰਕੇ ਜਿਹੜਾ ਇੱਥੇ ਆ ਇੰਨੀ ਜਿਹੜੀ ਜੰਗੀ ਪੱਧਰ ਤੇ ਜਿਹੜਾ ਵੱਡਾ ਉਪਰਾਲਾ ਕੀਤਾ, ਤੋੜਿਆਂ ਦੀ ਸੇਵਾ ਸਾਰੀ ਬੜੀ ਵੱਡੀ, ਆਪਣੇ ਮਾਝੇ ਵਾਲਿਆਂ ਦੀ ਸੇਵਾ।
ਜੈਕਾਰਿਆਂ ਦੇ ਨਾਲ, ਜੈਕਾਰਿਆਂ ਦੇ ਨਾਲ।
ਹਾਂ, ਬਿਲਕੁਲ, ਬਿਲਕੁਲ। ਤੇ ਸਭ ਤੋਂ ਵੱਡਾ ਤੁਹਾਡਾ ਧੰਨਵਾਦ ਆ, ਤੁਸੀਂ ਇਸ ਚੀਜ਼ ਨੂੰ ਦੁਨੀਆ ਤੱਕ ਪਹੁੰਚਾਉਂਦੇ ਜੀ।
ਧੰਨਵਾਦ ਜੀ, ਧੰਨਵਾਦ ਜੀ।
ਕਿਉਂਕਿ ਵਡਿਆਈ ਵੀ ਆਪਣੀ ਸੰਗਤ ਦੀ ਜਿਹੜੀ ਵੰਡਦੇ ਤੁਸੀਂ, ਸਾਰੇ ਵਰਲਡ ਦੇ ਵਿੱਚ ਪਹੁੰਚਦੀ ਹੈ।
ਬਿਲਕੁਲ ਜੀ, ਬਿਲਕੁਲ।
ਮੈਂ ਬਹੁਤ ਧੰਨਵਾਦੀ ਹਾਂ ਤੇਰਾ ਦਿਲਬਾਗ ਸਿੰਘ।
ਧੰਨਵਾਦ ਮੇਰੇ ਭਰਾ ਦੇ। ਸੁੱਖ ਸਭਰਾ ਜੀ ਹੈ ਸਾਡੇ ਬਹੁਤ ਪਿਆਰੇ ਮਿੱਤਰ ਵੀ ਆ ਤੇ ਭਰਾਵਾਂ ਨਾਲੋਂ ਵੱਧ ਕੇ ਹੈ ਜੀ, ਇੰਨਾ ਪਿਆਰ ਹੈ ਸਾਡਾ ਵੀਰ ਦੇ ਨਾਲ। ਵਾਹਿਗੁਰੂ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਕਰੇ। ਖਾਲਸਾ ਜੀ ਉਹਨਾਂ ਨੇ ਵੀ ਸ਼ੇਅਰ ਕਰੋ ਵੀਡੀਓ ਵੱਧ ਤੋਂ ਵੱਧ ਜੀ। ਧੰਨਵਾਦ ਜੀ, ਜਿਉਂਦੇ ਵੱਸਦੇ ਰਹੋ।